ਹੈਲੋ ਗਾਇਸ ਅੱਜ ਅਸੀਂ ਆਏ ਹਾਂ ਆਪਦੇ ਚਾਚੂ ਦੇ ਘਰੇ। ਇਹਨਾਂ ਦੇ ਘਰੇ ਇੰਟਰੋਡਕਸ਼ਨ ਲੈਂਦੇ ਆ ਵੀ ਇਹ ਕਿਵੇਂ ਰਹਿੰਦੇ ਨੇ ਕਿਵੇਂ ਕਰ ਕੁਛ ਕਰਦੇ ਨੇ ਕੰਮ ਕਰਦੇ ਨੇ।
ਹੂੰ
ਆਹ ਮੇਰੀ ਭੈਣ ਹਾਂਜੀ ਹਾਂਜੀ ਆਹ ਮੇਰੀ ਭੈਣ ਗੁਰਲੀਨ ਆ ਇਹ ਤੋਂ ਇੰਟਰੋਡਕਸ਼ਨ ਲੈਂਦੇ ਆ।
ਜਾਂ ਖੇਡਦੇ ਜਾਂ ਪੜ੍ਹਾਈ ਵੀ ਕਰਦੇ ਆਂ ਵੀ ਕਹਿ ਨਾਲ।
ਹਾਂਜੀ ਦੱਸੋ ਆਪਦੇ ਬਾਰੇ।
Hello guys I am ਹੈਲੋ ਗਾਇਸ ਮੈਂ ਗੁਰਲੀਨ ਹਾਂ ਤੇ ਇਹ ਮੇਰਾ ਭਰਾ ਮਨਿੰਦਰ ਹੈ ਤੇ ਉਹ ਕਰਮਨ ਹੈ ਤੇ ਅਸੀਂ ਆਏ ਹਾਂ ਅੱਜ ਗ- ਅ, ਅ, ਜਸ਼ਨ ਚਾਚੂ ਕੇ ਘਰੇ ਜਸ਼ਨ ਚਾਚੂ ਕੇ ਘਰੇ ਮੈਂ ਬੂਆ ਕੋਲ ਆਈ ਹਾਂ ਖੇਡਣ ਤੇ
ਮੈਂ ਦਾ ਕਰ ਮੋਰੇ। ਹੂੰ
ਓ ਮਾਮਿਆ
ਅ, ਚਾਚੂ ਦੇ ਚੈਨਲ ਨੂੰ like and subscribe and comment and share ਕਰੋ ਅ, ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤਾਂ ਚਲੋ ਹੁਣ ਜਾਓ ਤੇ ਕ- ਅ, ਕਰਮਨ ਕੋਲ
ਹੁਣ ਨੀ
ਤੇ ਹਾਂਜੀ ਅਸੀਂ ਮਿਲਦੇ ਆ ਕਰਮਨ ਨੂਰ ਨੂੰ।
ਹਾਂ
ਹਾਂਜੀ ਕਰਮਨ ਨੂਰ ਦੱਸੋ।
ਵਾਹ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਲਾਈਕ ਸਬਸਕ੍ਰਾਈਬ ਫੋਲੋ ਕਰੋ।
ਇੱਧਰ ਇੱਧਰ ਮੂੰਹ ਕਰਕੇ।
ਮੈਂ ਨੋਟੀਫਿਕੇਸ਼ਨ
ਉੱਤੇ ਇੱਧਰ ਇਹਦੇ ਵੱਲ ਦੇਖ ਇਹਦੇ ਵੱਲ ਦੇਖ। ਹੁਣ ਓਏ, ਹੁਣ ਬੋਲ ਹੁਣ ਬੋਲ ਚੱਲ। ਉਹ ਬੋਲ ਮੇਰੇ ਹੱਥ
ਵੀਡੀਓ ਨੂੰ ਲਾਈਕ ਸਬਸਕ੍ਰਾਈਬ ਸ਼ੇਅਰ ਕਰਿਓ।
ਲੋ ਤੇ ਅਸੀਂ ਹੋਰ ਚੱਲਦੇ ਆ ਸਾਡੇ ਨਾਲ ਇੱਕ ਹੋਰ ਬੰਦਾ ਖੜਾ ਹੈ। ਹਾਂਜੀ ਥੋੜਾ ਨਾਮ ਦੱਸੋ।
ਮੇਰਾ ਨਾਮ ਮਨਿੰਦਰ ਹੈ।
ਮੇਰਾ ਨਾਮ ਵੀ ਮਨਿੰਦਰ ਹੈ। ਚਲੋ ਤੁਸੀਂ ਆਪਦੇ ਬਾਰੇ ਦੱਸੋ।
ਮੇਰਾ ਤਾਂ ਬਸ ਐਵੇਂ ਹੀ ਆ।
ਆ ਅੱਗੇ ਬੋਲ।
ਅਹ ਅਸੀਂ ਦੋਨੋਂ ਗਲੀ 'ਚ ਬਹੁਤ ਮਤਲਬ ਅਸੀਂ ਮਸਤੀਆਂ ਕਰਦੇ ਹਾਂ ਖੇਲਦੇ ਹਾਂ ਕੂਦਦੇ ਹਾਂ।
ਹੂੰ ਹੋਰ?
ਐਵੇਂ ਵੀ ਪਤੰਗ ਉਡਾਉਂਦੇ ਰਹਿੰਦੇ ਹਾਂ।
ਨਾਲ ਤੂੰ ਪੁੱਛ ਵੀ ਪੜ੍ਹਦੇ ਨੀ।
ਪੜ੍ਹਦੇ ਨਹੀਂ
ਪੜ੍ਹਦੇ ਵੀ ਹਾਂ।
ਕਦੋਂ ਪੜ੍ਹਦੇ ਹੋ?
ਜਦੋਂ ਟਾਈਮ ਮਿਲ ਜਾਂਦਾ ਉਦੋਂ ਪੜ੍ਹ ਲੈਂਦੇ
ਤੇ ਤੁਹਾਡੇ ਫਰੈਂਡ ਹੋਰ ਕੌਣ ਕੌਣ ਨੇ?
ਮੇਰਾ ਫਰੈਂਡ ਆ ਦੇਖੋ। ਜੀ ਇਹ ਨਾ।
ਹਾਂਜੀ ਤੁਹਾਡਾ ਨਾਮ ਦੱਸੋ।
ਯੁਵਰਾਜ।
ਤੁਸੀਂ ਕੀ ਕਰਦੇ ਹੋ?
ਪੜ੍ਹਾਈ ਪੜ੍ਹਾਈ ਤੇ ਸ- ਵੱਧ ਤੋਂ ਵੱਧ ਧਿਆਨ ਦਿੰਦੀ ਆ।
ਲੋ ਮੈਂ ਸੁਣਿਆ ਤੇ ਇਹ ਨਾਲ ਤੁਹਾਡੇ ਗਾਲਾਂ ਵੀ ਕੱਢਦਾ ਹੈ। ਕੱਢਦਾ ਹੈ?
ਹਾਂ ਹਾਂ ਕਰਦਾ ਹੀ ਜੀ ਜ਼ਰੂਰ
ਕੱਢ ਕੇ ਦਿਖਾਓ।
ਚੰਗਾ
ਚੱਲ।
ਹਾਂਜੀ ਤੇ ਇਹ ਬਹੁਤ ਜ਼ਿਆਦਾ ਬੁਰੀ ਗੱਲ ਹੈ ਐ ਜਵਾਕਾਂ ਨੂੰ ਤੇ ਬਹੁਤ
ਬਾਹਲੀਆਂ ਗਾਲਾਂ ਕੱਢਦਾ ਕਰੇ
ਮੇਰੇ ਦਾ ਵੀ ਇੰਟ੍ਰੋਡਕਸ਼ਨ ਲੈ
ਜ਼ਿਆਦਿਆਂ ਨੂੰ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ।
ਹੂੰ ਹੂੰ। ਬਸ।
ਅੱਗੇ ਚੱਲੋ।
ਧੰਨਵਾਦ
ਬੁਲਾਓ ਵੀ।
ਬਹੁਤ ਮੈਂ ਥੱਕ ਗਿਆ ਯਾਰ ਹੋਰ ਕਹੇ ਲਵੋ
ਆ ਗਈ ਦੱਸੋ ਮੈਂ ਬਣ ਗਿਆ ਇੰਟ੍ਰੋਡਕਸ਼ਨ
ਹਾਂ ਠੀਕ ਆ।
ਇਹ ਵੀ ਲੈਣੇ ਆ ਪਹਿਲਾਂ ਕੀ ਆ ਜੀ ਤੇਰਾ ਨਾਮ ਕੀ ਹੈ
ਉਹ ਨਹੀਂ ਮੈਂ ਕਹਿੰਦਾ
ਓਏ ਮੈਂ ਲਊਂਗੀ ਮੈਂ ਲੈਣੀ ਆ।
ਹਾਂ ਪੜਾ।
ਮੈਂ ਕਹੂੰਗਾ ਮੇਰੇ ਹੋਰ ਵੀ ਯਾਰ।